ਕੁਲਦੀਪ ਸਿੰਘ ਧਾਰੀਵਾਲ ਸਾਹਿਬ ਦੇ ਹੱਕ 'ਚ ਸਰ ਭਗਵੰਤ ਸਿੰਘ ਮਾਨ ਸਾਹਿਬ ਆਪ ਸਾਡੇ ਸੀਐਮ ਸਾਹਿਬ ਰੋਡ ਸ਼ੋਅ ਕਰਨ ਆ ਰਹੇ। ਸੋ ਤੁਸੀਂ ਦੇਖੋ ਉਤਸ਼ਾਹ ਲੋਕਾਂ ਦਾ, ਉਤਸ਼ਾਹ ਵਰਕਰਾਂ ਦਾ, ਵਲੰਟੀਅਰ ਦੀ, ਚਾਹੇ ਕੋਈ ਵੀ ਵਰਗ ਹੈ, ਹਰੇਕ ਵਰਗ ਦੀ ਮਾਨ ਸਾਹਿਬ ਨੇ ਬਾਂਹ ਫੜੀ ਹੈ। ਸੋ ਉਸ ਦੇ ਕਰਕੇ ਅੱਜ ਇੱਕ ਭਰਵਾਂ ਇਕੱਠ ਜੋ ਅੰਮ੍ਰਿਤਸਰ 'ਚ ਹੋ ਰਿਹਾ ਹੈ, ਸੋ ਇੱਕ ਮੂੰਹ ਬੋਲਦੀ ਤਸਵੀਰ ਹੈ।
ਇਹ ਜੀ ਆਮ ਆਦਮੀ ਪਾਰਟੀ ਦੀ ਜਿੱਤ ਦੀ ਨਿਸ਼ਾਨੀ ਹੈ ਕਿ ਹੁੰਮ ਹੁਮਾ ਕੇ ਸਾਰੇ ਹਲਕਿਆਂ ਦੇ ਲੋਕ ਇਹ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦੇ ਵਿੱਚ ਹੱਕ ਦੇ ਵਿੱਚ ਪ੍ਰਚਾਰ ਕਰਨ ਆਏ ਨੇ।
ਪਿਛਲੀ ਵਾਰੀ ਕਿੰਨੀਆਂ ਸੀਟਾਂ ਆਈਆਂ ਸਾਡੀਆਂ? 92 ਸੀਟਾਂ ਆਈਆਂ ਸੀ ਨਾ?
92 ਰਹਿ ਗਈਆਂ।
ਆਈਆਂ 92 ਸੀ ਨਾ? ਕਿੰਨੀਆਂ ਕਹਿੰਦੇ ਸੀ ਆਉਣਗੀਆਂ? ਤੁਸੀਂ ਹੁਣ ਜੇ ਕਹਿੰਦੇ 0 13, ਇਹ 13 0 ਹੀ ਹੋਣੀਆਂ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਆਪਣੀ ਸਿਆਸੀ ਰੈਲੀਆਂ ਜਿਹੜੀਆਂ ਨੇ ਉਹ ਸ਼ੁਰੂ ਕਰ ਦਿੱਤੀਆਂ ਗਈਆਂ ਨੇ, ਜਿਸ ਨੂੰ ਲੈ ਕੇ ਗੁਰਦਾਸਪੁਰ ਦੇ ਵਿੱਚ ਰੈਲੀ ਤੋਂ ਬਾਅਦ ਅੱਜ ਅੰਮ੍ਰਿਤਸਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਰੋਡ ਸ਼ੋਅ ਜੋ ਹੈ ਉਹ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਅੰਮ੍ਰਿਤਸਰ ਪਹੁੰਚ ਚੁੱਕੇ ਨੇ ਤੇ ਇਹ ਰੋਡ ਸ਼ੋਅ ਜੋ ਹੈ ਉਹ ਅੰਮ੍ਰਿਤਸਰ ਦੇ ਅੰਦਰੂਨ ਇਲਾਕਿਆਂ ਦੇ ਵਿੱਚ ਹੁੰਦਾ ਹੋਇਆ ਜੋ ਹੈ ਉਹ ਸਮਾਪਤ ਹੋਵੇਗਾ ਤੇ ਨਾਲ ਹੀ ਭਗਵੰਤ ਸਿੰਘ ਮਾਨ ਦਾ ਜੋ ਹੈ ਉਹ ਸਵਾਗਤ ਜਿਹੜਾ ਹੈ ਇੱਥੇ ਕੀਤਾ ਜਾ ਰਿਹਾ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਸਿਆਸਤ ਲਗਾਤਾਰ ਹੀ ਹੁਣ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਜਿੱਦਾਂ ਜਿੱਦਾਂ ਪਾਰਾ ਪੰਜਾਬ ਦੇ ਵਿੱਚ ਗਰਮ ਹੋ ਰਿਹਾ ਹੈ, ਉਸੇ ਤਰ੍ਹਾਂ ਹੀ ਸਿਆਸਤ ਜਿਹੜੀ ਹੈ ਜ਼ਰੂਰ ਗਰਮਾਉਂਦੀ ਹੋਈ ਨਜ਼ਰ ਆ ਰਹੀ। ਤੁਸੀਂ ਦੇਖ ਸਕਦੇ ਹੋ ਕਿ ਜੋ ਟੈਂਕਰ ਹੈ ਉਸ ਵਿੱਚ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਕੁਲਦੀਪ ਸਿੰਘ ਧਾਰੀਵਾਲ ਦੇ ਨਾਲ ਨਾਲ ਜੀਵਨਜੋਤ ਕੌਰ ਤੇ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਝਰ ਦੇ ਨਾਲ ਨਾਲ ਡਾਕਟਰ ਅਜੇ ਗੁਪਤਾ ਜਿਹੜੇ ਨੇ ਉਹ ਵੀ ਮੌਜੂਦ ਨੇ। ਹਾਲਾਂਕਿ ਇਹ ਰੋਡ ਸ਼ੋਅ ਜੋ ਹੈ ਜੋ ਕਰਵਾਇਆ ਜਾ ਰਿਹਾ ਹੈ, ਇਸ ਨੂੰ ਲੈ ਕੇ ਕਾਫੀ ਦੇਰ ਦੀ ਜੋ ਕਿਆਸ ਰਹੀਆਂ ਸਨ ਕਿ ਜਿਹੜੀਆਂ ਜੋ ਹੈ ਇੱਥੇ ਕਰਵਾਇਆ ਜਾਵੇਗਾ। ਦੂਸਰੇ ਪਾਸੇ ਗੁਰਦਾਸਪੁਰ ਦੇ ਵਿੱਚ ਜਿਹੜੀ ਹੈ ਰੈਲੀ ਨੂੰ ਸੰਬੋਧਨ ਕਰਨ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਨੇ ਤੇ ਉਹਨਾਂ ਦੇ ਸਵਾਗਤ ਵਾਸਤੇ ਬਹੁਤ ਸਾਰੇ ਜਿਹੜੇ ਵਰਕਰ ਨੇ ਉਹ ਪਹੁੰਚੇ ਹੋਏ ਨੇ ਤੇ ਅਤੇ ਇਸ ਦੀ ਸ਼ੁਰੂਆਤ ਜਿਹੜੀ ਹੈ, ਰੈਲੀ ਦੀ ਸ਼ੁਰੂਆਤ ਜਿਹੜੀ ਹੈ ਉਹ ਜੋ ਰੋਡ ਸ਼ੋਅ ਦੀ ਸ਼ੁਰੂਆਤ ਜਿਹੜੀ ਹੈ ਅੰਮ੍ਰਿਤਸਰ ਦੇ ਹਾਲ ਗੇਟ ਤੋਂ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਹੁਣ ਸਿਆਸਤ ਲਗਾਤਾਰ ਹੀ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਪੰਜਾਬ ਦੇ ਲੋਕ ਜਿਹੜੇ ਨੇ ਉਹ ਹੁਣ ਸਿਆਸਤਦਾਨਾਂ ਦੇ ਬਿਆਨ, ਜਿਹੜੇ ਤਿੱਖੇ ਬਿਆਨ ਨੇ, ਉਹ ਵੀ ਸੁਣਦੇ ਹੋਏ ਨਜ਼ਰ ਆ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਜੋ ਹੈ ਹੁਣ ਸਿਆਸੀ ਰੈਲੀਆਂ ਤੇ ਸਿਆਸੀ ਮਾਹੌਲ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਭਾਰੀ ਗਿਣਤੀ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜੋ ਹੈ ਉਹ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ ਤੇ ਇਹਨਾਂ ਵੱਲੋਂ ਇੱਥੇ ਪਹੁੰਚ ਕੇ ਆਪਣੇ ਹਰਮਨ ਨੇਤਾ ਦਾ ਜਿਹੜਾ ਹੈ ਸਵਾਗਤ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਲਗਾਤਾਰ ਹੀ ਫੁੱਲਾਂ ਦੀ ਵਰਖਾ ਜਾਰੀ ਹੈ ਉਹ ਵੀ ਕੀਤੀ ਜਾ ਰਹੀ ਹੈ ਤੇ ਨਾਲ ਹੀ ਜੋ ਆਮ ਆਦਮੀ ਪਾਰਟੀ ਦੇ ਜੋ ਨੇਤਾ ਨੇ ਉਹ ਵੀ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਭਾਜੀ, ਕੀ ਕਹਿਣਾ ਚਾਹੋਗੇ, ਪਹਿਲੀ ਸਿਆਸੀ ਰੋਡ ਸ਼ੋਅ ਜਿਹੜਾ ਹੈ ਉਹ ਅੰਮ੍ਰਿਤਸਰ 'ਚ ਕੀਤਾ ਜਾ ਰਿਹਾ ਹੈ?
ਅੱਜ ਦਾ ਰੋਡ ਸ਼ੋਅ ਤੋਂ ਜਿਹੜਾ 13-0 ਦਾ ਭਗਵੰਤ ਮਾਨ ਸਾਹਿਬ ਦਾ ਜਿਹੜਾ ਦਾਅਵਾ ਸਾਡੀ ਆਮ ਆਦਮੀ ਪਾਰਟੀ ਦਾ, ਸੋ ਲੋਕਾਂ ਦੇ ਕੀਤੇ ਹੋਏ 2 ਸਾਲਾਂ ਦੇ ਕੰਮਾਂ ਦਾ ਇਹ ਜਿਹੜਾ ਵੇਰਵਾ, ਉਹਦੇ ਹਿਸਾਬ ਨਾਲ ਅੱਜ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਦੇ ਹੱਕ 'ਚ ਸਰ ਭਗਵੰਤ ਸਿੰਘ ਮਾਨ ਸਾਹਿਬ ਆਪ ਸਾਡੇ ਸੀਐਮ ਸਾਹਿਬ ਰੋਡ ਸ਼ੋਅ ਕਰਨ ਆ ਰਹੇ। ਸੋ ਤੁਸੀਂ ਦੇਖੋ ਉਤਸ਼ਾਹ ਲੋਕਾਂ ਦਾ, ਉਤਸ਼ਾਹ ਵਰਕਰਾਂ ਦਾ, ਵਲੰਟੀਅਰ ਦੀ, ਚਾਹੇ ਕੋਈ ਵੀ ਵਰਗ ਆ, ਹਰੇਕ ਵਰਗ ਦੀ ਮਾਨ ਸਾਹਿਬ ਨੇ ਬਾਂਹ ਫੜੀ ਹੈ। ਸੋ ਉਸ ਦੇ ਕਰਕੇ ਅੱਜ ਇੱਕ ਭਰਵਾਂ ਇਕੱਠ ਜੋ ਅੰਮ੍ਰਿਤਸਰ 'ਚ ਹੋ ਰਿਹਾ, ਸੋ ਇੱਕ ਮੂੰਹ ਬੋਲਦੀ ਤਸਵੀਰ ਹੈ। ਮਾਨ ਸਾਹਿਬ ਦੇ ਕੀਤੇ ਕੰਮਾਂ ਦੇ ਮੋਹਰ ਹੈ ਤੇ 13-0 ਦਾ ਜੋ ਮਾਨ ਸਾਹਿਬ ਦਾ ਦਾਅਵਾ ਆਮ ਆਦਮੀ ਪਾਰਟੀ ਸਰਕਾਰ ਦਾ, ਉਹ ਪੂਰਾ ਹੁੰਦਾ ਨਜ਼ਰ ਆ ਰਿਹਾ। ਸੋ ਅੰਮ੍ਰਿਤਸਰ ਤੋਂ ਸਰਦਾਰ ਕੁਲਦੀਪ ਸਿੰਘ ਜੀ ਧਾਰੀਵਾਲ ਜੋ ਸਾਡੇ ਲੋਕ ਸਭਾ ਦੇ ਉਮੀਦਵਾਰ ਹੈ, ਆ ਲੋਕਾਂ ਨੇ ਉਹਨਾਂ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਜਿੱਦਾਂ ਪੰਜਾਬ ਦੀ ਲੋਕ ਵਿਧਾਨ ਸਭਾ ਹੀ ਭੇਜਿਆ ਸੀ, ਉੱਦਾਂ ਹੀ ਇਹਨਾਂ ਨੂੰ ਹਿੰਦੁਸਤਾਨ ਦੀ ਲੋਕ ਸਭਾ ਦੇ ਭੇਜਣਗੇ, ਤਾਂ ਜੋ ਅੰਮ੍ਰਿਤਸਰ ਦੇ ਜਿੰਨੇ ਵੀ ਮੁੱਦੇ ਨੇ, ਚਾਹੇ ਉਹ ਏਅਰਪੋਰਟ ਨੂੰ ਲੈ ਕੇ ਸੀ, ਚਾਹੇ ਹੋਰ ਵੱਡੇ ਪ੍ਰੋਜੈਕਟਾਂ ਨੂੰ ਲੈ ਕੇ ਆ, ਉਹ ਸਾਰੇ ਦੇ ਸਾਰੇ ਮੁੱਦੇ ਸਰ ਕੁਲਦੀਪ ਸਿੰਘ ਧਾਰੀਵਾਲ ਲੋਕਾਂ ਦੀ ਆਵਾਜ਼ ਬਣ ਕੇ ਲੋਕ ਸਭਾ ਚੁੱਕਣਗੇ ਤੇ ਜਿੱਤ ਦਾ ਦਾਅਵਾ ਇਹ ਅੱਜ ਹੀ ਇੱਥੇ ਰੋਡ ਸ਼ੋਅ ਤੋਂ ਹੋ ਗਿਆ।
ਬਿਲਕੁਲ ਬਿਲਕੁਲ, ਜਿੱਤ ਦਾ ਦਾਅਵਾ ਜਿਹੜਾ ਹੈ ਉਹ ਸਾਰੇ ਸਿਆਸੀ ਪਾਰਟੀ ਜਿਹੜੀ ਕਰਦੀ ਹੋਈ ਨਜ਼ਰ ਆ ਰਹੀ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਨੇਤਾ ਜਿਹੜੇ ਉੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਕੀ ਕਹਿਣਾ ਚਾਹੋਗੇ, ਗੁਰਦਾਸਪੁਰ ਦੀ ਰੈਲੀ ਹੋ ਗਈ ਹੈ, ਅੰਮ੍ਰਿਤਸਰ 'ਚ ਰੋਡ ਸ਼ੋਅ ਹੈ, ਪਹਿਲਾ ਰੋਡ ਸ਼ੋਅ ਹੈ ਔਰ ਲੋਕ ਜਿਹੜਾ ਹੁੰਮ ਹੁਮਾ ਕੇ ਪਹੁੰਚਦੇ ਨਜ਼ਰ ਆ ਰਹੇ ਨੇ।
ਇਹ ਜੀ ਆਮ ਆਦਮੀ ਪਾਰਟੀ ਦੀ ਜਿੱਤ ਦੀ ਨਿਸ਼ਾਨੀ ਹੈ ਕਿ ਹੁੰਮ ਹੁਮਾ ਕੇ ਸਾਰੇ ਹਲਕਿਆਂ ਦੇ ਲੋਕ ਇਹ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦੇ ਵਿੱਚ ਹੱਕ ਦੇ ਵਿੱਚ ਪ੍ਰਚਾਰ ਕਰਨ ਆਏ ਨੇ। ਇਸ ਚੀਜ਼ ਤੋਂ ਅੱਜ ਜਿਹੜੀ ਆ ਮਾਨ ਸਾਹਿਬ ਦੀ ਸ਼ਮੂਲੀਅਤ ਦੇ ਨਾਲ ਇੱਕ ਨਵਾਂ ਇੱਕ ਜੋਸ਼ ਜਿਹੜਾ ਆਮ ਆਦਮੀ ਪਾਰਟੀ ਦੇ ਵਲੰਟੀਅਰ ਦੇ ਵਿੱਚ ਭਰਿਆ ਜਾ ਰਿਹਾ ਤੇ ਲੋਕਾਂ ਨੂੰ ਇਹ ਪਤਾ ਚੱਲ ਰਿਹਾ ਕਿ ਸੱਚ ਦੇ ਨਾਲ ਇਹ ਲੋਕ ਖੜੇ ਨੇ। ਧਾਲੀਵਾਲ ਸਾਹਿਬ ਇੱਕ ਇਹੋ ਜਿਹੀ ਹਸਤੀ ਨੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਦੱਬੀਆਂ ਹੋਈਆਂ ਜ਼ਮੀਨਾਂ, 11,000 ਏਕੜ ਤੋਂ ਵੱਧ ਜਿਹੜੀਆਂ ਜ਼ਮੀਨਾਂ ਜਿਹੜੀਆਂ ਲੋਕਾਂ ਨੂੰ, ਪੰਜਾਬੀਆਂ ਨੂੰ ਛੁਡਾ ਕੇ ਦਿੱਤੀਆਂ ਤੇ ਹਰ ਹਲਕੇ ਦੇ ਲੋਕ ਜਿਹੜੇ ਜਦੋਂ ਮਿਨਿਸਟਰ ਦੇ ਘਰ ਆਉਂਦੇ ਨੇ ਤੇ ਦਿਨ ਰਾਤ ਕੰਮ ਕਰਦੇ ਨੇ, ਲੋਕ ਉਹਨਾਂ ਦੇ ਕੰਮਾਂ ਤੋਂ, ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਤੋਂ ਖੁਸ਼ ਨੇ ਤੇ ਇਹ ਜਿਹੜੀ ਰੌਣਕ ਹੈ ਉਹਨਾਂ ਦੇ welcome ਕਰਨ ਵਾਸਤੇ ਤੇ ਆਉਣ ਵਾਲੀ ਜਿਹੜੀਆਂ ਚੋਣਾਂ ਨੇ ਜਿਹੜੀਆਂ ਉਹਨਾਂ ਦੇ ਜਿੱਤ ਦਾ ਪਰਚਮ ਜਿਹੜਾ ਲਹਿਰਾਉਣ ਵਾਸਤੇ ਜਿਹੜੇ ਮਾਨ ਸਾਹਿਬ ਆ ਰਹੇ ਨੇ।
ਲੇਕਿਨ ਤਰਨਜੀਤ ਸਿੰਘ ਸੰਧੂ ਕਹਿੰਦੇ ਨੇ, ਕਹਿੰਦੇ ਇਹ ਵੀ ਬਾਹਰੋਂ ਆਏ ਨੇ, ਤੁਸੀਂ ਕਹਿੰਦੇ ਲੋਕਲ ਲੀਡਰ ਨੇ, ਅਮਰੀਕਾ 'ਚ ਤਾਂ ਕਈ ਵਾਰ ਉਹ ਉਹਨਾਂ ਨੂੰ ਮਿਲੇ ਨੇ ਤੇ ਕਹਿੰਦੇ ਸੀਗੇ ਉਹ ਅਮਰੀਕਨ ਹੈਗੇ ਨੇ।
ਨਹੀਂ, ਅਮਰੀਕਾ ਦੇ ਵਿੱਚ 10 ਸਾਲ ਉਹਨਾਂ ਨੇ ਅਮਰੀਕਾ ਦੇ ਵਿੱਚ ਰਹੇ ਆ। ਅੱਜ ਤੱਕ ਮੈਨੂੰ ਇਹੋ ਜਿਹਾ ਬੰਦਾ ਨਹੀਂ ਮਿਲਿਆ ਕੋਈ ਜਿਨ੍ਹਾਂ ਨੇ ਆਪਣੀ ਸਿਟੀਜ਼ਨਸ਼ਿਪ ਛੱਡ ਕੇ ਭਾਰਤ ਦੀ ਜਿਹੜੀ ਸਿਟੀਜ਼ਨਸ਼ਿਪ ਨਾ ਗਿਆ ਲਈ ਹੋਵੇ। ਮੈਂ ਉਸ ਦਾ ਜਿੰਦਾ ਗਵਾਹ ਜਿਨ੍ਹਾਂ ਉਹ ਸਾਹਮਣੇ ਡੀਸੀ ਸਾਹਿਬ ਨੂੰ ਜਿਹੜੀ ਆ ਸਿਟੀਜ਼ਨਸ਼ਿਪ ਜਿਹੜੀ ਅਮਰੀਕਾ ਦੀ ਸਪੁਰਦ ਕਰਕੇ ਤੇ ਆ ਜਿਹੜੀ ਇੰਡੀਆ ਦੀ ਜਿਹੜੀ ਆ ਸਿਟੀਜ਼ਨਸ਼ਿਪ ਲਈ ਸੀ ਇਹਨਾਂ ਨੇ।
ਲੇਕਿਨ ਦੇਸ਼ ਦਾ ਮਾਣ ਵਧਾਉਣ ਵਾਲੇ ਰਾਸ਼ਟਰਪਤੀ ਨੂੰ ਤੁਸੀਂ ਬਾਹਰ ਦਾ ਕਹੀ ਜਾਂਦੇ, ਕਹਿੰਦੇ ਫੌਜੀ 35 ਸਾਲ ਲਾਵੇ ਤੇਰਾ ਸਵਾਗਤ ਕਰਦੇ, ਕਹਿੰਦੇ ਮੈਂ 35 ਸਾਲ ਲਾ ਕੇ ਆਇਆ ਤੇ ਆਮ ਆਦਮੀ ਪਾਰਟੀ ਮੇਰੇ ਸਵਾਲ ਪੁੱਛ ਰਹੀ ਹੈ।
ਨਹੀਂ, ਅਸੀਂ ਜਿਹੜਾ ਵਾ ਸੰਧੂ ਸਾਹਿਬ ਬਾਰੇ ਇੰਨਾ ਨਹੀਂ ਜਾਣਦੇ, ਸਾਨੂੰ ਤੇ ਆਪਣੀ ਪਾਰਟੀ ਦਾ ਪਤਾ। ਸਾਡਾ ਜਿਹੜਾ ਮਾਨ ਸਾਹਿਬ ਨੇ ਉਹ ਇੱਥੋਂ ਦੇ ਹੀ ਪੰਜਾਬ ਦੇ ਜੰਮ ਵਾਲੇ, ਪੰਜਾਬ ਦੀ ਗੱਲ ਕਰਦੇ। ਸਭ ਤੋਂ ਜ਼ਿਆਦਾ ਜੇ ਹਾਜ਼ਰੀ ਸੰਸਦ ਦੇ ਵਿੱਚ ਪਿਛਲੇ 8-10 ਸਾਲ ਦੇ ਵਿੱਚ ਲੱਗੀ ਤੇ ਸਭ ਤੋਂ ਜ਼ਿਆਦਾ ਭਗਵੰਤ ਮਾਨ ਨੇ ਜਿਹੜਾ ਵਾ ਆਪਣੀ ਸਭ ਤੋਂ ਜ਼ਿਆਦਾ ਗਿਣਤੀ ਜਿਹੜੀ ਆ ਸ਼ਮੂਲੀਅਤ ਜਿਹੜੀ ਆ ਸੰਸਦ ਦੇ ਵਿੱਚ ਦਿੱਤੀ ਹੈ।
ਲੇਕਿਨ ਗੁਰਜੀਤ ਸਿੰਘ ਔਜਲਾ ਕਹਿੰਦੇ ਜਿੰਨੇ ਇਸ਼ੂ ਮੈਂ ਚੁੱਕੇ ਕਿਸੇ ਨੇ ਵੀ ਨਹੀਂ ਚੁੱਕੇ।
ਇਹ ਤੁਸੀਂ ਪ੍ਰੋਫਾਈਲ ਵੇਖ ਲਓ, ਕੋਈ ਵੀਡੀਓ ਵੇਖ ਲਓ, ਜੇ ਮੋਦੀ ਨੂੰ ਕੱਲਾ ਲਲਕਾਰਦਾ ਰਿਹਾ ਤੇ ਸਾਡਾ ਜਿਹੜਾ ਸ਼ੇਰ ਹੈ ਭਗਵੰਤ ਸਿੰਘ ਮਾਨ ਜਿਹੜਾ ਉਹ ਲਲਕਾਰਦਾ ਰਿਹਾ। ਹੋਰ ਕਿਸੇ ਬੰਦਿਆਂ ਦੀ ਕੋਈ ਵਿਖਾ ਦਿਓ ਵੀ ਕਿਸੇ ਬੰਦੇ ਦੀ ਇੰਨੀ ਕਿਤੇ ਹਿੰਮਤ ਸੀ ਕਿ ਵੀ ਉਹ ਉਹਨਾਂ ਨੂੰ ਲਲਕਾਰ ਸਕੇ।
ਲੇਕਿਨ ਉਹ ਕਹਿੰਦੇ ਕਿ ਪਿਆਰ ਨਾਲ ਜੇਕਰ ਕੰਮ ਹੋ ਸਕਦਾ ਤੇ ਪਿਆਰ ਨਾਲ ਕੰਮ ਕਰਵਾ ਲਈਏ, ਗੁਰਜੀਤ ਸਿੰਘ ਔਜਲਾ ਕਹਿੰਦੇ ਨੇ।
ਨਹੀਂ, ਪਰਿਵਾਰ ਦਾ ਸਾਰਾ ਜਿਹੜਾ ਅੱਜ ਜਿਹੜਾ ਵਾ ਆ ਰਿਹਾ ਪਿਆਰ ਦਾ ਸਬੂਤ ਹੈ, ਜਿਹੜੇ ਸਾਡੇ ਘਰ ਜਿਹੜੇ ਚੱਲ ਕੇ ਭਗਵੰਤ ਮਾਨ ਜਿਹੜੇ ਖੁਦ ਚੱਲ ਕੇ ਆ ਰਹੇ ਨੇ।
ਤੇ ਲੱਗਦਾ ਹੈ ਕਿ ਜੋ ਇਸ਼ੂ ਰੇਜ਼ ਕੀਤੇ ਗਏ ਸੀਗੇ ਉਸ ਇਸ਼ੂ ਤੇ ਆਮ ਆਦਮੀ ਪਾਰਟੀ ਇਲੈਕਸ਼ਨ ਲੜੇਗੀ?
ਹਾਂਜੀ, ਬਿਲਕੁਲ ਲੜੇਗੀ ਜੀ। ਸਾਡੇ ਮੁਹੱਲਾ ਕਲੀਨਿਕ ਜਿਹੜੇ ਆ ਖੋਲੇ, ਉੱਤੇ ਲੜੇਗੀ। ਹਰ ਘਰ ਦੇ ਵਿੱਚ 90% ਬਿਜਲੀ ਦਾ ਬਿੱਲ ਜਿਹੜਾ ਉਹ ਘਰਾਂ ਦੇ ਵਿੱਚ ਨਹੀਂ ਆ ਰਿਹਾ, ਉਹ ਤੇ ਲੜੇਗੀ। ਜਿਹੜੇ ਆ ਬਹੁਤ ਸਾਰੇ ਜਿਹੜੇ ਮੁੱਦੇ ਆ ਪੰਜਾਬ ਦੇ ਨਾਲ ਜਿਹੜੇ ਸਾਡੇ ਭਗਵੰਤ ਮਾਨ ਜੀ ਸਾਹਿਬ ਦੇ ਖਲੋਤੇ ਨੇ, ਹਰ ਤਰ੍ਹਾਂ ਦੀਆਂ ਜਿਹੜੇ ਸਿੱਖਿਆ ਦੇ ਵਿੱਚ ਜਿਹੜਾ ਵਾ ਸੁਧਾਰ ਹੋਇਆ, ਫ੍ਰੀ ਜਿਹੜੇ ਬੱਚੇ ਜਿਹੜੇ ਪ੍ਰਾਈਵੇਟ ਸਕੂਲਾਂ ਚੋਂ ਛੱਡ ਕੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਆ, ਇਸ ਆਧਾਰ ਦੇ ਵਿੱਚ ਅਸੀਂ ਨਾ ਕਿ ਵੋਟਾਂ ਲੈਣ ਜਾਵਾਂਗੇ।
ਕਿੰਨੀਆਂ ਵੋਟਾਂ ਨਾਲ ਜਿੱਤ ਪ੍ਰਾਪਤ ਹੋਏਗੀ ਤੁਹਾਡੇ ਖਿਆਲ ਨਾਲ?
ਅਸੀਂ ਤੇ 13-0 ਦਾ ਅਸੀਂ ਨਾਅਰਾ ਲਾਇਆ ਸਾਡੇ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਨੇ। ਅਸੀਂ 13 ਦੀਆਂ 13 ਸੀਟਾਂ ਜਿਹੜੀਆਂ ਜਿੱਤ ਕੇ ਜਿਹੜਾ ਵਾ ਉਹ ਮਾਨ ਸਾਹਿਬ ਦੀ ਝੋਲੀ 'ਚ ਪਾਉਣੀ ਹੈ।
ਕੇਜਰੀਵਾਲ ਦੀ ਕਮੀ ਮਹਿਸੂਸ ਹੋਏਗੀ ਇਸ ਇਲੈਕਸ਼ਨ 'ਚ?
ਕੱਲ ਕੇਜਰੀਵਾਲ ਇੱਕ ਸੋਚ ਹੈ, ਕੇਜਰੀਵਾਲ ਇੱਕ ਸੋਚ ਹੈ, ਜਿਹੜੇ ਹਰ ਜਿੰਨੇ ਵੀ ਬੰਦੇ ਸਾਰੇ ਕੇਜਰੀਵਾਲ ਨੇ।
ਕੇਜਰੀਵਾਲ ਇੱਕ ਸੋਚ ਹੈ। ਭਾਜੀ, ਕੀ ਕਹਿਣਾ ਚਾਹੋਗੇ? ਰੈਲੀ ਹੋਣ ਜਾ ਰਹੀ ਹੈ, ਵੱਡਾ ਵੱਡਾ ਜੋ ਹੈ ਉਹ ਜਿਹੜੀ ਹੈ ਰੋਡ ਸ਼ੋਅ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਤਾਂ?
ਇਹ ਰੋਡ ਸ਼ੋਅ ਸਰ ਇੱਕ ਸ਼ੁਰੂਆਤ ਹੈ। ਅੰਮ੍ਰਿਤਸਰ ਦੇ ਵਾਸੀਆਂ ਨੂੰ ਪਤਾ ਲੱਗ ਜਾਏ ਤੋਂ ਕਿ ਭਗਵੰਤ ਮਾਨ ਨੇ ਜਿਹੜਾ 13-0 ਦਾ ਨਾਰਾ ਦਿੱਤਾ ਵਾ, ਉਹਦੇ ਵਾਸਤੇ ਕਿਸ ਕਿਸ ਅਮਲੀ ਜਾਮਾ ਪਹਿਨਾਇਆ ਜਾਏਗਾ।
ਲੇਕਿਨ ਉਹ ਦੂਸਰੀਆਂ ਪਾਰਟੀਆਂ ਕਹਿੰਦੀਆਂ ਜ਼ੀਰੋ ਤੁਹਾਡੀਆਂ ਵਾ, 13 ਸਾਡੀਆਂ ਨੇ।
ਇਹ ਕਹਿਣ ਦੀ ਸਰ ਕਿਹੜੀ ਗੱਲ ਹੈ? ਪਿਛਲੀ ਵਾਰੀ ਕਿੰਨੀਆਂ ਸੀਟਾਂ ਆਈਆਂ ਸਾਡੀਆਂ ਆਮ ਆਦਮੀ ਪਾਰਟੀ ਦੀਆਂ?
ਲੋਕੀ ਹੁਣ ਤੇ ਐਂਟੀ ਇਨਕੰਬੈਂਸੀ ਵੀ ਹੈਗੀ ਤੁਹਾਡੀ।
ਪਿਛਲੀ ਵਾਰੀ ਕਿੰਨੀਆਂ ਸੀਟਾਂ ਆਈਆਂ ਸਾਡੀਆਂ? 92 ਸੀਟਾਂ ਆਈਆਂ ਸੀ ਨਾ?
91 ਰਹਿ ਗਈਆਂ।
92 ਆਈਆਂ ਸੀ ਨਾ, ਹਨਾ?
92 ਆਈਆਂ, 91 ਰਹਿ ਗਈਆਂ।
ਆਈਆਂ 92 ਸੀ ਨਾ, ਕਿੰਨੀਆਂ ਕਹਿੰਦੇ ਸੀ ਆਉਣਗੀਆਂ? ਤੁਸੀਂ ਹੁਣ ਜੇ ਕਹਿੰਦੇ 0 13, ਇਹ 13 0 ਹੀ ਹੋਣੀਆਂ ਵਾ। ਇੱਕ ਅੱਧੀ ਸੀਟ ਦਾ ਕੋਈ ਪਤਾ ਨਹੀਂ, ਕਿਤੇ ਬੈਜ ਕੋਈ ਸਿਸਟਮ ਬਣ ਜਾਵੇ, ਬਸ 10 5 ਸੀਟਾਂ ਆਉਣਗੀਆਂ। ਜੇ ਕੋਈ ਬੰਦਾ ਹੈਗਾ ਸ਼ਰਤ ਵਾਲਾ, ਸ਼ਰਤ ਹੀ ਲਵਾ ਦੇਣਾ।
ਲੇਕਿਨ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਹਮੇਸ਼ਾ ਹੀ ਦੋ ਚਿਹਰੇ ਬੜੇ ਵੱਡੇ ਨਜ਼ਰ ਆਉਂਦੇ ਰਹੇ, ਕੇਜਰੀਵਾਲ ਤੇ ਭਗਵੰਤ ਸਿੰਘ ਮਾਨ ਹੋਣੇ। ਕੀ ਲੱਗਦਾ ਇਕੱਲੇ ਦਾਰੋਮਦਾਰ ਸਾਂਭ ਲੈਣਗੇ ਭਗਵੰਤ ਸਿੰਘ ਮਾਨ?
ਬਿਲਕੁਲ ਸਰ, ਲੀਡਰ ਇੱਕ ਹੀ ਹੁੰਦਾ ਵਾ।
ਲੀਡਰ ਇੱਕ ਹੀ ਹੁੰਦਾ ਵਾ, ਉਹਦੇ ਨਾਲ ਉਹਦੇ ਸਹਿਯੋਗੀ ਹੁੰਦੇ ਨਾਲ, ਹਨਾ? ਹੁਣ ਜੇ ਮੋਦੀ ਕੰਮ ਕਰਨ ਦੇ, ਉੱਥੇ ਲੋਕੀ ਮੋਦੀ ਤੇ ਵੀ ਕਹਿੰਦੇ ਨੇ ਕਿ ਇੱਕੋ ਹੀ ਬੰਦਾ ਇੱਕੋ ਹੀ ਕੰਮ ਕਰਾਉਣ ਦਿਆ ਵਾ, ਤੇ ਉਸੇ ਤਰੀਕੇ ਨਾਲ ਹੀ ਆਪਾਂ ਪੰਜਾਬ 'ਚ ਭਗਵੰਤ ਮਾਨ ਜੀ ਕੰਮ ਕਰਨ ਦੇ ਆ। ਇੱਥੇ ਇੱਕ ਨਿਰਪੱਖ ਲੀਡਰ ਹੈਗੇ ਆ, ਹਨਾ? ਬੇਦਾਗ ਭਗਵੰਤ ਮਾਨ ਹੈਗੇ ਆ। ਦੂਸਰੀਆਂ ਪਾਰਟੀਆਂ ਵਾਲੇ ਵੀ ਕਹਿੰਦੇ ਆ ਕਿ ਯਾਰ ਭਗਵੰਤ ਮਾਨ ਵਰਗਾ ਬੰਦਾ ਨਹੀਂ ਜੇ।
ਆਮ ਆਦਮੀ ਪਾਰਟੀ ਦੇ ਵਿੱਚ ਜੋ ਹੈ ਉਤਸ਼ਾਹ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ ਤੇ ਨਾਲ ਹੀ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਾਰੇ ਅੰਮ੍ਰਿਤਸਰ ਦੇ ਅੰਦਰੂਨ ਇਲਾਕੇ ਦੇ ਵਿੱਚ ਜਿਹੜੀ ਹੈ ਉਹ ਰੋਡ ਸ਼ੋਅ ਜਿਹੜਾ ਹੈ ਉਹ ਸੰਬੋਧਨ ਕੀਤਾ ਜਾਵੇਗਾ ਤੇ ਭਾਰੀ ਗਿਣਤੀ ਦੇ ਵਿੱਚ ਜਿਹੜਾ ਹੈ ਉਹ ਵਿਸ਼ਾਲ ਇਕੱਠ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਵਰਕਰਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ। ਕੈਮਰਾਮੈਨ babushahi, ਅੰਮ੍ਰਿਤਸਰ ਸਾਹਿਬ।